ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ Women Reservation ਦੀ। ਤੁਹਾਨੂੰ ਸਾਰਿਆਂ ਨੂੰ ਪਤਾ, ਪੰਜਾਬ ਸਰਕਾਰ ਦੁਆਰਾ ਕੋਈ ਵੀ ਭਰਤੀ ਆਊਟ ਹੁੰਦੀ ਹੈ, ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਆ, ਤੇਤੀ ਪ੍ਰਤੀਸ਼ਤ ਫੀਮੇਲਸ ਦੇ ਲਈ ਉਹਦੇ ਵਿੱਚ ਰਿਜ਼ਰਵੇਸ਼ਨ ਵੇਖਣ ਨੂੰ ਮਿਲਦੀ ਹੈ। ਐਂਡ ਇੱਕ ਸਵਾਲ ਤੁਸੀਂ ਵੇਖ ਸਕਦੇ ਹੋ, ਕਿਸੇ ਟੀਚਰ ਦੁਆਰਾ ਪੁੱਛਿਆ ਗਿਆ, ਜਿਹਦੇ ਵਿੱਚ ਉਹ ਪੁੱਛ ਰਿਹਾ ਕਿ ਸਰ, ਈਟੀਟੀ ਕਾਡਰ ਦੇ ਵਿੱਚ ਮੰਨ ਲੈਂਦੇ ਆ ਕਿ ਸੌ ਪੋਸਟਾਂ ਸੀਗੀਆਂ, ਸੌ ਪੋਸਟਾਂ ਦੇ ਵਿੱਚੋਂ ਤੇਤੀ ਜਿਹੜੀਆਂ ਸੀਟਸ ਨੇ ਉਹ ਫੀਮੇਲਸ ਲਈ ਰਾਖਵੀਆਂ ਨੇ ਤੇ ਬਾਕੀ ਜਿਹੜੀਆਂ ਰਹਿ ਗਈਆਂ ਸਤਾਹਠ ਪ੍ਰਤੀਸ਼ਤ ਪੋਸਟਾਂ, ਕੀ ਉਹ ਜੈਂਟਸ ਨੂੰ ਮਿਲਣਗੀਆਂ ਜਾਂ ਫਿਰ ਫੀਮੇਲਸ ਨੂੰ ਵੀ ਮਿਲ ਸਕਦੀਆਂ ਨੇ, ਜੇਕਰ ਆਪਾਂ ਮੈਰਿਟ ਲਿਸਟ ਦੀ ਗੱਲ ਕਰੀਏ? ਸੋ ਇਸ ਗੱਲ ਨੂੰ ਹੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਐਜੂਕੇਸ਼ਨਲ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਸੋ ਗੱਲ ਕਰਦੇ ਹਾਂ ਜਿਹੜਾ ਸਵਾਲ ਉਹਨਾਂ ਦੁਆਰਾ ਪੁੱਛਿਆ ਗਿਆ। ਐਂਡ ਇੱਕ ਗੱਲ ਹੋਰ ਹੈਗੀ ਹੈ ਕਿ ਪੰਜਾਬ ਸਰਕਾਰ ਦੁਆਰਾ ਸਾਰੀਆਂ ਫੀਮੇਲਸ ਨੂੰ ਤੇਤੀ ਪ੍ਰਤੀਸ਼ਤ ਜਿਹੜੀ ਰਿਜ਼ਰਵੇਸ਼ਨ ਦਿੱਤੀ ਜਾਂਦੀ ਹੈ। ਸੋ ਮੰਨ ਲਓ ਸੌ ਪੋਸਟਾਂ ਨੇ, ਸੌ ਪੋਸਟਾਂ ਦੇ ਵਿੱਚ ਜਿਹੜੀਆਂ ਤੇਤੀ ਨੇ ਉਹਨਾਂ ਨੂੰ ਮੇਲ ਨਹੀਂ ਲੈ ਸਕਦੇ। ਕਹਿਣ ਦਾ ਭਾਵ ਇਹ ਹੈ ਕਿ ਸੌ ਟੌਪਰ ਮੁੰਡੇ ਹੋਣਗੇ ਨਾ, ਜੇਕਰ ਸੌ ਟੌਪਰ ਮੇਲ ਹੈਗੇ ਆ ਤੇ ਉਹ ਸੌ ਪੋਸਟਾਂ ਨਹੀਂ ਲੈ ਸਕਦੇ, ਉਹਨਾਂ ਨੂੰ ਜਿਹੜੀ ਪੋਸਟ ਮਿਲੇਗੀ ਉਹ ਮਿਲੇਗੀ ਜੀ ਸਤਾਹਠ। ਬਾਕੀ ਇਹ ਸਿਰਫ ਮੈਂ ਓਪਨ ਕੈਟਾਗਰੀ ਦੀ ਇੱਕ ਵਾਰ ਮੈਂ ਗੱਲ ਕਰ ਰਿਹਾ, ਕਿਉਂਕਿ ਹਰੇਕ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕੈਟਾਗਰੀਜ਼ ਹੁੰਦੀਆਂ ਨੇ ਕਾਫੀ ਸਾਰੀਆਂ। ਸੋ ਉਹਦੇ ਵਿੱਚ ਜਿਵੇਂ ਮੰਨ ਲੈਂਦੇ ਆ ਕਿ ਇੱਕ ਤਾਂ ਹੋ ਗਈ ਜੀ ਓਪਨ ਕੈਟਾਗਰੀ, ਓਪਨ ਕੈਟਾਗਰੀ ਹੋ ਗਈ, ਉਹਦੇ ਵਿੱਚ ਉਸ ਤੋਂ ਬਾਅਦ ਬੀ ਸੀ, ਐਸ ਸੀ, ਇਹਦੇ ਵਿੱਚ ਵੀ ਅੱਗੇ ਕੁਝ ਕੈਟਾਗਰੀਜ਼ ਆ ਜਾਂਦੀਆਂ ਆ। ਸੋ ਇਹਦੇ ਵਿੱਚ ਵੀ ਇਹਨਾਂ ਨੂੰ ਦੁਆਰਾ ਕੀ ਕੀਤਾ ਜਾਂਦਾ ਆ, ਫੀਮੇਲਸ ਲਈ ਰਾਖਵੀਆਂ ਹੁੰਦੀਆਂ ਨੇ ਸੀਟਸ। ਸੋ ਕੁੱਲ ਮਿਲਾ ਕੇ ਜਿਹੜਾ ਤੇਤੀ ਪ੍ਰਤੀਸ਼ਤ ਹੈਗਾ ਆ, ਸਾਰੀਆਂ ਕੈਟਾਗਰੀਜ਼ ਦੇ ਵਿੱਚ ਹੀ ਤੁਹਾਨੂੰ ਵੇਖਣ ਨੂੰ ਮਿਲਦਾ ਆ। ਸੋ ਇਹਦਾ ਮਤਲਬ ਇਹ ਹੋਇਆ ਕਿ ਜਿਹੜੀਆਂ ਫੀਮੇਲਸ ਹੋਣਗੀਆਂ ਉਹਨਾਂ ਦੇ ਲਈ ਜਿਹੜਾ ਤੇਤੀ ਪ੍ਰਤੀਸ਼ਤ ਰਿਜ਼ਰਵੇਸ਼ਨ ਹੈਗੀ ਆ ਉਹ ਤਾਂ ਚਲੋ ਮਿਲਣੀ ਆ, ਸੌ ਪੋਸਟਾਂ ਦੇ ਵਿੱਚੋਂ ਤੇਤੀ ਪ੍ਰਤੀਸ਼ਤ ਸਿੱਧੀ ਫੀਮੇਲ ਨੂੰ ਮਿਲ ਜਾਣੀ ਆ। ਬਟ ਇਹੀ ਆਪਾਂ master cadre, E T T, lecturer, ਕਿਸੇ ਵੀ ਐਗਜ਼ਾਮ ਦੀ ਆਪਾਂ ਜੇਕਰ ਗੱਲ ਕਰੀਏ ਤਾਂ ਉਹਦੇ ਵਿੱਚ ਜੇਕਰ ਮੈਰਿਟ ਦੇ ਵਿੱਚ ਮੁੰਡੇ ਆਉਂਦੇ ਆ ਤਾਂ ਮੁੰਡਿਆਂ ਨੂੰ ਵੀ ਸੀਟ ਮਿਲੇਗੀ, ਜੇ ਕੁੜੀਆਂ ਆਉਂਦੀਆਂ ਨੇ ਇਸ ਸਤਾਹਠ ਪ੍ਰਤੀਸ਼ਤ ਦੇ ਵਿੱਚ ਤੇਤੀ ਪ੍ਰਤੀਸ਼ਤ ਆਪਾਂ ਫੀਮੇਲਸ ਲਈ ਪਹਿਲਾਂ ਹੀ ਕੱਢ ਦਿੱਤਾ, ਬਾਕੀ ਸਤਾਹਠ ਪ੍ਰਤੀਸ਼ਤ ਦੇ ਵਿੱਚ ਜੇਕਰ ਫੀਮੇਲਸ ਆਉਣਗੀਆਂ ਮੈਰਿਟ ਦੇ ਆਧਾਰ ਤੇ ਹੀ ਤੁਹਾਨੂੰ ਜਿਹੜੀ ਜੌਬ ਹੈਗੀ ਆ ਜੀ ਉਹ ਮਿਲੇਗੀ। ਸੋ ਕੁੱਲ ਮਿਲਾ ਕੇ ਇਹ ਕਿ ਜਿਹੜਾ ਸਤਾਹਠ ਪ੍ਰਤੀਸ਼ਤ ਹੈਗਾ ਆ, ਇਹ ਤਾਂ ਹੈਗਾ ਆ ਸਾਰੀਆਂ ਕੈਟਾਗਰੀਜ਼ ਦੇ ਲਈ, ਬਾਕੀ ਇਹ ਤੇਤੀ ਪ੍ਰਤੀਸ਼ਤ ਇਹਦੇ ਵਿੱਚ ਨਹੀਂ ਜਿਹੜੇ ਮੁੰਡੇ ਹੋਣਗੇ, ਮੇਲ ਹੋਣਗੇ, ਇਹਦੇ ਵਿੱਚ ਨਹੀਂ ਫਾਈਟ ਕਰ ਸਕਦੇ। ਬਟ ਇਹ ਸਤਾਹਠ ਪ੍ਰਤੀਸ਼ਤ ਦੇ ਵਿੱਚ ਹਰ ਕੋਈ ਫਾਈਟ ਕਰੂਗਾ, ਈਵਨ ਮੇਲ ਵੀ, ਫੀਮੇਲ ਵੀ ਤੇ ਹੋਰ ਕੈਟਾਗਰੀਜ਼ ਦੇ ਵਿੱਚ ਕੈਟਾਗਰੀਜ਼ ਦੇ ਕੈਂਡੀਡੇਟ ਵੀ। ਹੋਪ ਸੋ ਛੋਟੀ ਜਿਹੀ ਵੀਡੀਓ ਵਿੱਚ ਜੋ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਉਹ ਤੁਸੀਂ ਸਮਝ ਗਏ ਹੋਣੇ ਆ। ਵੈਸੇ ਕੋਈ ਇਹ ਕੋਈ ਇੰਨਾ ਔਖਾ ਟੌਪਿਕ ਨਹੀਂ ਸੀ। ਬਾਕੀ ਨੋਟੀਫਿਕੇਸ਼ਨ ਜਦੋਂ ਵੀ ਤੁਸੀਂ ਪੜ੍ਹਦੇ ਹੋ ਉੱਥੇ ਪਹਿਲਾਂ ਹੀ ਸਾਰਾ ਕੁਝ ਉਹਨਾਂ ਨੇ ਦੱਸਿਆ ਹੁੰਦਾ, ਕਿੰਨੀਆਂ ਸੀਟਸ ਨੇ, ਕਿੰਨੀਆਂ ਫੀਮੇਲ ਲਈ ਰਾਖਵੀਆਂ ਨੇ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਅਸੀਂ ਬਣਾਉਂਦੇ ਰਹਿੰਦੇ ਹਾਂ। ਸੋ ਕੋਈ ਸਵਾਲ ਹੋਵੇ ਕਮੈਂਟ ਕਰਕੇ ਪੁੱਛ ਸਕਦੇ ਹੋ, ਤੁਹਾਡੇ ਸਵਾਲ ਦਾ ਜਵਾਬ ਮੈਂ ਵੀਡੀਓ ਬਣਾ ਕੇ ਦੇ ਦੂੰਗਾ। Thank you so much for watching, God bless you all.